ਕਹਿੰਦੇ ਕਿ ਮਨ ਜੀਤ ਜਗ ਜੀਤ, ਜਿਸ ਨੇ ਮਨ ਨੂੰ ਜਿੱਤ ਲਿਆ ਉਸਨੇ ਜੱਗ ਨੂੰ ਜਿੱਤ ਲਿਆ। ਪਰ ਸਭ ਤੋਂ ਔਖਾ ਇੱਥੇ ਮਨ ਨੂੰ ਜਿੱਤਣਾ ਹੀ ਹੈ, ਕਿਉਂਕਿ ਮਨ ਪੈਰ ਪੈਰ ਤੇ ਡੋਲਦਾ ਹੈ ਤੇ ਬੇਈਮਾਨ ਹੋ ਜਾਂਦਾ ਹੈ। ਜੋ ਚੀਜ਼ ਇਸ ਕੋਲ ਹੁੰਦੀ ਹੈ ਉਸ ਦੀ ਇਸ ਨੂੰ ਅਹਿਮੀਅਤ ਨਹੀਂ ਹੁੰਦੀ, ਜੋ ਨਹੀਂ ਹੁੰਦੀ ਉਸ ਲਈ ਇਹ ਪਤਾ ਨਹੀਂ ਕੀ ਕੁਝ ਕਰਨ ਨੂੰ ਕਹਿੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਚੀਜ਼ ਨੂੰ ਪਾਉਣ ਲਈ ਪਹਿਲਾਂ ਦੁਨੀਆ ਦੇ ਨਾਲ ਲੜਿਆ ਜਾਂਦਾ ਹੈ, ਫਿਰ ਜਦੋਂ ਮਿਲ ਜਾਂਦੀ ਹੈ ਉਸ ਤੋਂ ਬਾਅਦ ਫਿਰ ਉਸ ਦੀ ਅਹਿਮੀਅਤ ਨਹੀਂ ਰਹਿੰਦੀ, ਫਿਰ ਮਨ ਕਿਸੇ ਹੋਰ ਚੀਜ਼ ਨੂੰ ਤਲਾਸ਼ ਕਰਦਾ ਹੈ ਤੇ ਫਿਰ ਉਸ ਚੀਜ਼ ਦੇ ਪਿੱਛੇ ਇੱਕ ਕਤਲ ਹੁੰਦਾ ਹੈ। ਕਤਲ ਦਾ ਜਦੋਂ ਰਾਜ ਖੁੱਲ੍ਹਦਾ ਹੈ, ਜਦੋਂ ਲੋਕਾਂ ਦੇ ਸਾਹਮਣੇ ਸਾਰੀ ਘਟਨਾ ਆਉਂਦੀ ਹੈ, ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Uttar Pradesh ਦਾ Merath, Merath ਦਾ ਥਾਣਾ ਬ੍ਰਹਮਪੁਰੀ, ਇਸ ਦੇ ਅਧੀਨ ਪੈਂਦਾ ਇਲਾਕਾ ਗੌਰੀਪੁਰਾ, ਇੱਥੋਂ ਦਾ ਰਹਿਣ ਵਾਲਾ ਮੁੰਨਾ ਲਾਲ, ਜਿਸ ਦੇ ਤਿੰਨ ਬੱਚੇ ਸਨ, ਦੋ ਮੁੰਡੇ ਇੱਕ ਕੁੜੀ। ਕੁੜੀ ਦਾ ਨਾਂ ਸ਼ਿਵਾਨੀ, ਬੇਟੇ ਦਾ ਨਾਂ ਬਬਲੂ ਅਤੇ ਸੌਰਵ ਰਾਜਪੂਤ ਸੀ। ਜੋ ਸੌਰਵ ਰਾਜਪੂਤ ਸੀ ਉਹ ਬੀਟੈਕ ਦਾ ਸਟੂਡੈਂਟ ਸੀ। ਗੱਲ ਹੈ ਦੋ ਹਜ਼ਾਰ ਪੰਦਰਾਂ ਦੀ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜੋ ਸੌਰਵ ਰਾਜਪੂਤ ਹੁੰਦਾ ਹੈ ਉਸ ਦੀ ਮੁਲਾਕਾਤ ਇੱਕ ਕੁੜੀ ਜਿਸ ਦਾ ਨਾਂ ਮੁਸਕਾਨ ਰਸਤੋਗੀ ਸੀ ਉਸ ਦੇ ਨਾਲ ਹੁੰਦੀ ਹੈ। ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ ਤੇ ਪਿਆਰ ਇਹ ਰੂਪ ਧਾਰਨ ਕਰ ਲੈਂਦਾ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਇੱਕ ਦੂਜੇ ਤੋਂ ਬਗੈਰ ਨਹੀਂ ਰਹਿ ਸਕਦੇ, ਅਸੀਂ ਇੱਕ ਦੂਜੇ ਨਾਲ ਵਿਆਹ ਕਰਵਾਵਾਂਗੇ। ਪਰ ਨਾ ਤਾਂ ਮੁਸਕਾਨ ਦੇ ਘਰ ਦੇ ਇਸ ਗੱਲ ਨੂੰ ਤਿਆਰ ਸੀ ਤੇ ਨਾ ਹੀ ਸੌਰਵ ਰਾਜਪੂਤ ਦੇ ਘਰ ਦੇ ਇਸ ਵਿਆਹ ਨੂੰ ਰਾਜੀ ਸੀ। ਹੁਣ ਦੋਨੋਂ ਆਪਣੇ ਘਰਦਿਆਂ ਦੀਆਂ ਮਰਜ਼ੀਆਂ ਦੇ ਖਿਲਾਫ ਵਿਆਹ ਕਰਵਾ ਲੈਂਦੇ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ। ਜੋ ਸੌਰਵ ਰਾਜਪੂਤ ਹੁੰਦਾ ਹੈ ਇਸ ਨੂੰ ਮਰਚੈਂਟ nevi ਦੇ ਵਿੱਚ ਲੰਡਨ ਦੇ ਵਿੱਚ ਨੌਕਰੀ ਮਿਲ ਜਾਂਦੀ ਹੈ। ਹੁਣ ਇਹ ਉੱਥੇ ਜਾਂਦਾ ਹੈ ਤੇ ਜੋ ਇਸ ਦੀ ਪਤਨੀ ਹੁੰਦੀ ਹੈ ਉਹ ਘਰ Merath ਦੇ ਵਿੱਚ ਹੀ ਰਹਿੰਦੀ ਹੈ। ਤਕਰੀਬਨ ਇੱਕ ਸਾਲ ਬਾਅਦ ਇਸ ਦੀ ਨੌਕਰੀ ਕਿਸੇ ਕਾਰਨ ਛੁੱਟ ਜਾਂਦੀ ਹੈ। ਇਹ ਫੇਰ India ਆ ਜਾਂਦਾ ਹੈ। India ਆ ਕੇ ਇੱਥੇ ਕੁਝ ਕੰਮ ਕਰਨ ਲੱਗਦਾ ਹੈ। ਦੋ ਹਜ਼ਾਰ ਉੱਨੀ ਆ ਜਾਂਦਾ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਜਿਸ ਦਾ ਨਾਮ ਪੀਹੂ ਹੁੰਦਾ ਹੈ। ਉਸ ਤੋਂ ਬਾਅਦ ਫੇਰ ਸੌਰਵ ਹੁੰਦਾ ਹੈ, ਇਸ ਨੂੰ ਲੰਡਨ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਸੇਲਜ਼ਮੈਨ ਦੀ ਨੌਕਰੀ ਮਿਲ ਜਾਂਦੀ ਹੈ। ਇਹ ਫੇਰ ਉੱਥੇ ਚਲਿਆ ਜਾਂਦਾ। ਹੁਣ ਇਹ ਕਦੇ ਕਦਾਈ ਇੱਥੇ ਮੁਸਕਾਨ ਕੋਲ ਆਉਂਦਾ ਸੀ।
ਨਹੀਂ, ਲੰਡਨ ਦੇ ਵਿੱਚ ਨੌਕਰੀ ਕਰਦਾ ਸੀ। ਸਮਾਂ ਲੰਘਦਾ ਹੈ। ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਜੋ ਸੌਰਭ ਹੁੰਦਾ ਹੈ, ਉਹ ਲੰਡਨ ਤੋਂ ਆਪਣੇ ਘਰ ਪਹੁੰਚਦਾ Merath ਆਪਣੀ ਘਰਵਾਲੀ ਦੇ ਕੋਲ। ਰਾਤ ਨੂੰ ਉਹ ਸਰਪ੍ਰਾਈਜ਼ ਦੇਣਾ ਚਾਹੁੰਦਾ ਸੀ, ਕਿਉਂਕਿ ਪੱਚੀ ਫਰਵਰੀ ਨੂੰ ਉਸ ਦੀ ਘਰਵਾਲੀ ਦਾ ਜਨਮ ਦਿਨ ਸੀ ਤੇ ਅਠਾਈ ਫਰਵਰੀ ਨੂੰ ਉਸ ਦੀ ਬੇਟੀ ਦਾ ਜਨਮ ਦਿਨ ਸੀ। ਬੇਟੀ ਹੁਣ ਲਗਭਗ ਪੰਜ ਸਾਲਾਂ ਦੀ ਹੋ ਚੁੱਕੀ ਸੀ। ਪੱਚੀ ਤਰੀਕ ਨੂੰ ਘਰਵਾਲੀ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਅਠਾਈ ਤਰੀਕ ਨੂੰ ਜੋ ਉਸ ਦੀ ਬੇਟੀ ਹੁੰਦੀ ਹੈ ਉਸ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਹੁਣ ਤਰੀਕ ਆ ਜਾਂਦੀ ਹੈ ਪੰਜ ਮਾਰਚ ਦੋ ਹਜ਼ਾਰ ਪੱਚੀ। ਸਵੇਰੇ ਜੋ ਮੁਸਕਾਨ ਹੁੰਦੀ ਹੈ, ਉਹ ਆਪਣੇ ਆਂਢ ਗੁਆਂਢ ਦੇ ਵਿੱਚ ਤੇ ਆਪਣੇ ਪੇਕਿਆਂ ਦੇ ਘਰ ਕਹਿੰਦੀ ਹੈ ਕਿ ਮੈਂ ਤੇ ਮੇਰਾ ਪਤੀ ਅਸੀਂ ਮਨਾਲੀ ਘੁੰਮਣ ਚੱਲੇ ਹਾਂ, ਸ਼ਿਮਲੇ ਜਾਵਾਂਗੇ, ਉਸ ਤੋਂ ਬਾਅਦ ਮਨਾਲੀ ਜਾਵਾਂਗੇ। ਹੁਣ ਉਹ ਇਹ ਕਹਿ ਕੇ ਚਲੀ ਜਾਂਦੀ ਹੈ। ਜੋ ਉਸ ਦੀ ਬੇਟੀ ਹੁੰਦੀ ਹੈ, ਉਹ ਜ਼ਿਆਦਾਤਰ ਆਪਣੀ ਨਾਨੀ ਕੋਲ ਹੀ ਰਹਿੰਦੀ ਸੀ। ਲਗਭਗ ਤੇਰਾਂ ਦਿਨ ਲੰਘ ਜਾਂਦੇ ਨੇ। ਜਦੋਂ ਸਤਾਰਾਂ ਮਾਰਚ ਨੂੰ ਉਹ ਘਰ ਆਉਂਦੀ ਹੈ ਤਾਂ ਉਸ ਦੀ ਜੋ ਮਾਂ ਹੁੰਦੀ ਹੈ, ਉਹ ਉਸ ਨੂੰ ਕਹਿੰਦੀ ਹੈ ਕਿ ਮੇਰੀ ਸੌਰਭ ਦੇ ਨਾਲ ਗੱਲ ਨਹੀਂ ਹੋ ਰਹੀ, ਉਹ ਕਿੱਥੇ ਆ, ਉਸ ਨਾਲ ਕੋਈ ਕੰਟੈਕਟ ਕਿਉਂ ਨਹੀਂ ਹੋ ਰਿਹਾ? ਮੈਂ ਕਈ ਵਾਰ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਗੱਲ ਨਹੀਂ ਹੋ ਰਹੀ। ਉਹ ਕਿੱਥੇ ਆ, ਤੇਰੇ ਨਾਲ ਗਿਆ ਸੀ ਪਰ ਨਾਲ ਕਿਉਂ ਨਹੀਂ ਆਇਆ? ਯਾਨੀ ਕਈ ਤਰ੍ਹਾਂ ਦੇ ਸਵਾਲ ਜੋ ਮੁਸਕਾਨ ਰਸਤੋਗੀ ਹੁੰਦੀ ਆ ਉਸ ਦੀ ਮਾਂ ਉਸ ਨੂੰ ਕਰਦੀ ਹੈ। ਮੁਸਕਾਨ ਇਹ ਸਵਾਲ ਸੁਣ ਸੁਣ ਕੇ ਅੱਕ ਜਾਂਦੀ ਹੈ ਤੇ ਉਹ ਕਹਿ ਦਿੰਦੀ ਹੈ ਕਿ ਮੈਂ ਤਾਂ ਉਸ ਦਾ ਕਤਲ ਕਰ ਦਿੱਤਾ। ਇਹ ਸੁਣ ਕੇ ਮੁਸਕਾਨ ਦੀ ਮਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਉਹ ਆਪਣੇ ਘਰ ਵਾਲੇ ਨੂੰ ਦੱਸਦੀ ਹੈ ਕਿ ਮੁਸਕਾਨ ਦੇਖੋ ਕੀ ਕਹਿ ਰਹੀ ਹੈ। ਮੁਸਕਾਨ ਫੇਰ ਇਹੀ ਗੱਲ ਕਹਿੰਦੀ ਹੈ ਕਿ ਮੈਂ ਤਾਂ ਸੌਰਭ ਦਾ ਕਤਲ ਕਰ ਦਿੱਤਾ। ਉਸ ਤੋਂ ਬਾਅਦ ਜੋ ਮੁਸਕਾਨ ਦੀ ਮਾਂ ਹੁੰਦੀ ਹੈ ਤੇ ਪਿਤਾ ਹੁੰਦਾ ਹੈ, ਉਹ ਪੁਲਿਸ ਨੂੰ ਸੂਚਨਾ ਦਿੰਦੇ ਨੇ ਕਿ ਸਾਡੀ ਬੇਟੀ ਇਹ ਕਹਿ ਰਹੀ ਹੈ। ਹੁਣ ਪੁਲਿਸ ਮੁਸਕਾਨ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਮੁਸਕਾਨ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ, ਪਰ ਆਖਰ ਉਹ ਮੁਸਕਾਨ ਕਹਿੰਦੀ ਹੈ ਕਿ ਹਾਂ, ਮੈਂ ਅਤੇ ਮੇਰੇ boyfriend ਸਾਹਿਲ ਨੇ, ਜੋ ਕਿ ਇਸ ਦੇ ਘਰ ਦੇ ਨਜ਼ਦੀਕ ਹੀ ਰਹਿੰਦਾ ਸੀ, ਕਿ ਅਸੀਂ ਮਿਲ ਕੇ ਸੌਰਭ ਦਾ ਕਤਲ ਕਰ ਦਿੱਤਾ। ਹੁਣ ਪੁਲਿਸ ਜਾਣਨਾ ਚਾਹੁੰਦੀ ਸੀ ਕਿ ਇਹਨਾਂ ਨੇ ਕਤਲ ਕਿਉਂ ਕੀਤਾ ਤੇ ਜੋ ਸੌਰਭ ਹੈ ਉਸ ਦੀ ਲਾਸ਼ ਆਖਰ ਹੈ ਕਿੱਥੇ। ਤਾਂ ਹੁਣ ਮੁਸਕਾਨ ਅਤੇ ਸਾਹਿਲ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਜੋ ਕਹਾਣੀ ਇਹ ਦੱਸਦੇ ਆ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਆ। ਮੁਸਕਾਨ ਦੱਸਦੀ ਹੈ ਕਿ ਮੇਰੀ ਸਾਹਿਲ ਦੇ ਨਾਲ ਦੋਸਤੀ ਹੋ ਗਈ। ਸਾਹਿਲ ਇਹਨਾਂ ਦੇ ਘਰ ਦੇ ਕੋਲ ਹੀ ਰਹਿੰਦਾ ਸੀ, ਕਿਉਂਕਿ ਜੋ ਸੌਰਭ ਸੀ ਉਹ ਤਾਂ ਬਾਹਰ ਨੌਕਰੀ ਕਰਦਾ ਸੀ। ਮੁਸਕਾਨ ਦੱਸਦੀ ਹੈ ਕਿ ਮੇਰੀ ਦੋਸਤੀ ਸਾਹਿਲ ਦੇ ਨਾਲ ਹੋ ਗਈ, ਕਿਉਂਕਿ ਜੋ ਸੌਰਭ ਸੀ ਉਹ ਤਾਂ ਬਾਹਰ ਰਹਿੰਦਾ ਸੀ ਤੇ ਜੋ ਇਹ ਸਾਹਿਲ ਸੀ ਇਹ ਸੀਏ ਸੀ, ਮੁਸਕਾਨ ਦੇ ਘਰ ਦੇ ਨੇੜੇ ਹੀ ਰਹਿੰਦਾ ਸੀ। ਇਹਨਾਂ ਦੀ ਦੋਸਤੀ ਹੋ ਜਾਂਦੀ ਹੈ, ਦੋਸਤੀ ਪਿਆਰ ਵਿੱਚ ਬਦਲ ਜਾਂਦੀ ਹੈ ਤੇ ਹੁਣ ਇਹ ਇੱਕ ਦੂਜੇ ਨਾਲ ਇੰਨਾ ਪਿਆਰ ਕਰਨ ਲੱਗ ਗਏ ਸੀ ਕਿ ਇੱਕ ਦੂਜੇ ਤੋਂ ਬਗੈਰ ਇਹ ਰਹਿ ਨਹੀਂ ਸਕਦੇ ਸੀ। ਦੋ ਹਜ਼ਾਰ ਤੇਈ ਦੇ ਵਿੱਚ ਸੌਰਭ ਲੰਡਨ ਤੋਂ Merath ਆਉਂਦਾ ਹੈ, ਆਪਣੇ ਘਰ ਆਉਂਦਾ ਹੈ ਤੇ ਉਸ ਨੂੰ ਉਸ ਦੀ ਪਤਨੀ ਦੇ ਫੋਨ ਦੇ ਵਿੱਚੋਂ ਕੁਝ ਇਹੋ ਜਿਹੀਆਂ ਚੀਜ਼ਾਂ ਮਿਲਦੀਆਂ ਜਿਸ ਤੋਂ ਉਸ ਨੂੰ ਪਤਾ ਲੱਗਦਾ ਹੈ ਕਿ ਮੁਸਕਾਨ ਦੇ ਸਾਹਿਲ ਦੇ ਨਾਲ ਸੰਬੰਧ ਨੇ।
ਹੁਣ ਉਹ ਮੁਸਕਾਨ ਦੇ ਨਾਲ ਲੜਦਾ ਹੈ, ਝਗੜਦਾ ਹੈ, ਪਰ ਮੁਸਕਾਨ ਉਸ ਨੂੰ ਸਿੱਧਾ ਕਹਿ ਦਿੰਦੀ ਹੈ ਕਿ ਮੈਂ ਤੇਰੇ ਕੋਲੋਂ ਤਲਾਕ ਚਾਹੁੰਦੀ ਹਾਂ ਤੇ ਮੈਂ ਸਾਹਿਲ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ, ਸਾਹਿਲ ਦੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਸੌਰਵ ਉਸ ਨੂੰ ਤਲਾਕ ਨਹੀਂ ਦਿੰਦਾ। ਸੌਰਵ ਨੂੰ ਲੱਗਦਾ ਕਿ ਸ਼ਾਇਦ ਇਹ ਸਭ ਕੁਝ ਠੀਕ ਹੋ ਜਾਏਗਾ, ਪਰ ਜੋ ਸਾਹਿਲ ਅਤੇ ਮੁਸਕਾਨ ਸੀ ਉਹ ਦੋਨੋਂ ਚਾਹੁੰਦੇ ਸੀ ਕਿ ਜੋ ਸੌਰਵ ਆ ਉਹ ਉਹਨਾਂ ਦੀ ਜ਼ਿੰਦਗੀ ਦੇ ਵਿੱਚੋਂ ਸਦਾ ਲਈ ਚਲਿਆ ਜਾਵੇ। ਮੀਡੀਆ ਰਿਪੋਰਟ ਵਿੱਚ ਇਹ ਵੀ ਦੱਸਿਆ ਗਿਆ ਕਿ ਇਹ ਦੋਨੋਂ ਨਸ਼ੈੜੀ ਵੀ ਸੀ, ਇਹ ਨਸ਼ਾ ਵੀ ਕਰਦੇ ਸੀ। ਗੱਲ ਹੈ ਚਾਰ ਮਾਰਚ ਦੋ ਹਜ਼ਾਰ ਪੱਚੀ ਦੀ। ਜੋ ਮੁਸਕਾਨ ਹੁੰਦੀ ਆ ਉਹ ਸੌਰਵ ਨੂੰ ਖਾਣੇ ਦੇ ਵਿੱਚ ਨੀਂਦ ਵਾਲੀਆਂ ਗੋਲੀਆਂ ਖਵਾ ਦਿੰਦੀ ਹੈ। ਉਸ ਤੋਂ ਬਾਅਦ ਸੌਰਵ ਜਦੋਂ ਗਿਆਰਾਂ ਸਾਢੇ ਗਿਆਰਾਂ ਵਜੇ ਸੌਂ ਜਾਂਦਾ ਹੈ ਤਾਂ ਜੋ ਮੁਸਕਾਨ ਹੁੰਦੀ ਹੈ ਉਹ ਸਾਹਿਲ ਨੂੰ ਬੁਲਾ ਲੈਂਦੀ ਹੈ, ਕਿਉਂਕਿ ਇਹਨਾਂ ਦੀ ਪਹਿਲਾਂ ਹੀ ਪਲਾਨਿੰਗ ਸੀ ਕਿ ਸੌਰਵ ਨੂੰ ਜਿਉਂਦਾ ਨਹੀਂ ਛੱਡਾਂਗੇ, ਸੌਰਵ ਨੂੰ ਮੌਤ ਦੇ ਘਾਟ ਉਤਾਰ ਦੇਵਾਂਗੇ। ਇਹਨਾਂ ਨੇ ਚਾਕੂ ਵੀ ਖਰੀਦੇ ਤੇ ਹੁਣ ਜਦੋਂ ਗਿਆਰਾਂ ਸਾਢੇ ਗਿਆਰਾਂ ਵਜੇ ਸੌਰਵ ਬੇਸੁੱਧ ਹੋ ਕੇ ਪੈ ਜਾਂਦਾ ਹੈ ਤਾਂ ਜੋ ਮੁਸਕਾਨ ਹੁੰਦੀ ਹੈ ਉਹ ਸਾਹਿਲ ਨੂੰ ਬੁਲਾਉਂਦੀ ਹੈ। ਸਾਹਿਲ ਤੇ ਮੁਸਕਾਨ ਦੋਨੋਂ ਇਕੱਠੇ ਹੋ ਕੇ ਸੌਰਵ ਦੇ ਉੱਤੇ ਹਮਲਾ ਕਰ ਦਿੰਦੇ ਨੇ, ਚਾਕੂਆਂ ਦੇ ਨਾਲ ਵਾਰ ਕਰਨ ਲੱਗਦੇ ਨੇ ਤੇ ਉਸ ਨਾਲ ਆਖਰ ਸੌਰਵ ਦੀ ਮੌਤ ਹੋ ਜਾਂਦੀ ਹੈ। ਹੁਣ ਇਹਨਾਂ ਨੂੰ ਲੱਗਦਾ ਹੈ ਕਿ ਸੌਰਵ ਦੀ ਲਾਸ਼ ਦਾ ਕੀ ਕੀਤਾ ਜਾਵੇ, ਕਿਉਂਕਿ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ। ਇਹ ਸੌਰਵ ਦੀ ਲਾਸ਼ ਦੇ ਪੰਦਰਾਂ ਟੁਕੜੇ ਕਰਦੇ ਆ। ਪੰਦਰਾਂ ਟੁਕੜੇ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਇੱਕ ਡਰਮ ਦੇ ਵਿੱਚ ਪਾਉਂਦੇ ਆ। ਡਰਮ ਦੇ ਵਿੱਚ ਪਾ ਕੇ ਉਸ ਵਿੱਚ ਸੀਮੈਂਟ ਪਾ ਦਿੰਦੇ ਆ। ਇਹਨਾਂ ਨੂੰ ਲੱਗਦਾ ਹੈ ਕਿ ਜਦੋਂ ਮੌਕਾ ਮਿਲੇਗਾ ਤਾਂ ਅਸੀਂ ਇਸ ਡਰਮ ਨੂੰ ਕਿਤੇ ਬਾਹਰ ਸੁੱਟ ਆਵਾਂਗੇ, ਜਿਸ ਨਾਲ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ ਕਿ ਸੌਰਵ ਆਖਰ ਕਿੱਧਰ ਗਿਆ, ਉਸ ਦੀ ਲਾਸ਼ ਕਿੱਥੇ ਗਈ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਦੇ ਗੁਨਾਹ ਇੱਕ ਦਿਨ ਲੋਕਾਂ ਦੇ ਸਾਹਮਣੇ, ਸਮਾਜ ਦੇ ਸਾਹਮਣੇ ਆ ਹੀ ਜਾਂਦੇ ਨੇ। ਉਸੇ ਤਰ੍ਹਾਂ ਹੀ ਜਦੋਂ ਮੁਸਕਾਨ ਨੇ ਆਪਣੀ ਮਾਂ ਨੂੰ ਦੱਸਿਆ ਕਿ ਅਸੀਂ ਸੌਰਵ ਨੂੰ ਮਾਰ ਦਿੱਤਾ, ਮੁਸਕਾਨ ਨੂੰ ਇਹ ਉਮੀਦ ਨਹੀਂ ਸੀ ਕਿ ਉਸ ਦੀ ਮਾਂ ਪੁਲਿਸ ਨੂੰ ਦੱਸ ਦੇਵੇਗੀ। ਪਰ ਜੋ ਮੁਸਕਾਨ ਦੀ ਮਾਂ, ਉਸ ਨੇ ਕਿਹਾ ਕਿ ਸੌਰਵ ਇਸ ਨੂੰ ਬੜਾ ਪਿਆਰ ਕਰਦਾ ਸੀ, ਇਸ ਨੇ ਬੜਾ ਗਲਤ ਕੀਤਾ। ਮੁਸਕਾਨ ਦੇ ਮਾਪਿਆਂ ਦਾ ਵੀ ਕਹਿਣਾ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਇਹ ਕਿਸੇ ਕੀਮਤ ਤੇ ਵੀ ਬਚਣੇ ਨਹੀਂ ਚਾਹੀਦੇ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਕੁੜੀ ਨੇ ਆਪਣੇ ਮਾਪਿਆਂ ਦੇ ਵਿਰੁੱਧ ਹੋ ਕੇ ਇੱਕ ਮੁੰਡੇ ਦੇ ਨਾਲ ਵਿਆਹ ਕਰਵਾਇਆ ਤੇ ਉਸ ਤੋਂ ਬਾਅਦ ਫਿਰ ਕੁੜੀ ਨੂੰ ਲੱਗਿਆ ਕਿ ਮੇਰੀ ਜ਼ਿੰਦਗੀ ਇਸ ਨਾਲ ਸਹੀ ਨਹੀਂ, ਤੇ ਉਸ ਨੇ ਫਿਰ ਇੱਕ ਹੋਰ boyfriend ਬਣਾ ਲਿਆ ਤੇ ਇਸ ਰਿਸ਼ਤੇ ਨੇ ਇੰਨਾ ਭਿਆਨਕ ਰੂਪ ਧਾਰਨ ਕੀਤਾ ਕਿ ਇਹਨਾਂ ਦੋਨਾਂ ਨੇ ਮਿਲ ਕੇ ਸੌਰਵ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਿਵੇਂ ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਜੋ ਦੋਸਤ ਵੀਡੀਓ ਤੇ ਕਮੈਂਟ ਕਰਨਗੇ ਉਹਨਾਂ ਦੇ ਨਾਮ ਮੈਂ ਅਗਲੀ ਵੀਡੀਓ ਦੇ ਵਿੱਚ ਲਵਾਂਗਾ, ਤਾਂ ਉਸ ਵਿੱਚ ਕਮੈਂਟ ਆਇਆ ਭੁੱਲਰ ਸਾਹਿਬ ਦਾ ਜੋ ਦਿੱਲੀ ਤੋਂ ਨੇ, ਉਹਨਾਂ ਦਾ ਆਇਆ, ਬਹੁਤ ਬਹੁਤ ਧੰਨਵਾਦ। ਸਾਧੂ ਸਿੰਘ ਚੀਮਾ ਰਾਏਕੋਟ ਲੁਧਿਆਣਾ ਦੇ ਰਹਿਣ ਵਾਲੇ ਆ, ਉਹਨਾਂ ਦਾ ਕਮੈਂਟ ਆਇਆ ਜੀ। ਡਾਕਟਰ ਬਹਾਦਰ ਸਿੰਘ ਜੋ ਕਿ ਪਿੰਡ ਖੋਖਰ ਜ਼ਿਲ੍ਹਾ ਬਠਿੰਡਾ ਦੇ ਰਹਿਣ ਵਾਲੇ ਆ, ਉਹਨਾਂ ਦਾ ਕਮੈਂਟ ਆਇਆ, ਮਿਹਰਬਾਨੀ। ਡਾਕਟਰ ਸੀ ਐਮ ਗੁਪਤਾ ਸਾਹਿਬ ਇਹਨਾਂ ਦਾ ਕਮੈਂਟ ਆਇਆ ਜੀ, ਇਹ ਹਰ ਇੱਕ ਵੀਡੀਓ ਤੇ ਕਮੈਂਟ ਕਰਦੇ ਆ, ਬਹੁਤ ਮਿਹਰਬਾਨੀ। ਮਨਜੀਤ ਦੇਵੀ, ਸ਼ਾਮ ਬਰਿੰਦਰਪਾਲ, ਇਹਨਾਂ ਦੋਸਤਾਂ ਦੇ ਕਮੈਂਟ ਆਏ ਸੀ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਕਿਉਂਕਿ ਤੁਸੀਂ ਵੀਡੀਓ ਨੂੰ ਦੇਖਦੇ ਹੋ, ਬੜਾ ਪਿਆਰ ਦਿੰਦੇ ਹੋ। ਅੱਗੇ ਵੀ ਤੁਸੀਂ ਕਮੈਂਟ ਕਰੋਗੇ, ਤੁਸੀਂ ਆਪਣਾ ਨਾਮ ਤੇ ਆਪਣਾ ਸਥਾਨ ਜ਼ਰੂਰ ਲਿਖੋ, ਤਾਂ ਅਸੀਂ ਕੋਸ਼ਿਸ਼ ਕਰਾਂ ਕਿ ਅਗਲੀ ਵੀਡੀਓ ਦੇ ਵਿੱਚ ਇਹਨਾਂ ਕਮੈਂਟਾਂ ਨੂੰ ਪੜ੍ਹਿਆ ਜਾਵੇ, ਤੁਹਾਡੇ ਨਾਮ ਵੀਡੀਓ ਦੇ ਵਿੱਚ ਲੈਤੇ ਜਾਣ। ਸੋ ਤੁਹਾਡੇ ਸਾਰੀ ਵੀਡੀਓ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।